ਜਿੰਨੀਆਂ ਵੀ ਨਾ ਇਹ ਸਾਰੀਆਂ ਮੂਵੀਜ਼ ਹੈ ਭੂਤਾਂ ਪ੍ਰੇਤਾਂ ਵਾਲੀਆਂ, ਜਿਵੇਂ ਹਾਲੀਵੁੱਡ ਵੀ, ਹਾਲੀਵੁੱਡ ਦੀ ਮੂਵੀ ਸੀ ਜਿਹੜੀ ਹੈਰੀ ਪੋਟਰ ਵੀ ਸੀ, ਉਹ ਵੀ ਜਾਦੂ ਤੇ ਹੋ ਰਹੇ ਤੇ ਬਣੀ ਸੀ। ਸਾਰੀਆਂ ਸਕਾਟਲੈਂਡ 'ਚ ਸ਼ੂਟ ਹੋਈਆਂ, ਸਾਰੀਆਂ ਇੱਧਰ ਦੀਆਂ ਸਟੋਰੀਜ਼ ਆ। ਤੇ ਹੈਰੀ ਪੋਟਰ ਵੀ ਵੈਸੇ ਪਹਿਲਾਂ ਨਾਵਲ ਸੀਗਾ ਜਿਹੜਾ ਲਿਖਿਆ ਸੀਗਾ, ਨਾਵਲ ਤੋਂ ਬਾਅਦ ਫਿਰ ਉਹਨੂੰ ਮੂਵੀ ਫਿਲਮ ਉਹਨੂੰ ਫਿਲਮਾਇਆ ਸਾਰੇ ਨੂੰ, ਮੂਵੀ ਬਣਾਈ ਸੀ ਉਹਦੀ।
ਫਿਲਮਾਇਆ ਗਿਆ।
ਜਿਹੜੀ ਹੁਣ ਸਾਹਮਣੇ ਇਮਾਰਤ ਦੇਖ ਰਹੇ ਹੋ, ਇਹ ਕਾਲਜ ਹੈਗਾ ਇੱਥੋਂ ਦਾ, ਐਡਿਨਬਰਗ ਦਾ, ਨਿਊ ਕਾਲਜ ਕਰਕੇ ਇਹਦਾ ਨਾਮ ਹੈ। ਤੇ ਰੈੱਡ ਕਲਰ ਦੀਆਂ ਵਿੰਡੋਜ਼ ਆ ਯਾਰ ਇਹਦੀਆਂ, ਇਹ ਪਤਾ ਨਹੀਂ ਕਿਉਂ ਲਾਈਆਂ, ਤੇ ਬਹੁਤ ਪੁਰਾਣੀ ਹੈ ਇਹ ਵੀ। ਇੱਥੇ ਵੀ ਰੈੱਡ ਕਲਰ ਦੀ ਬਿਲਡਿੰਗ ਹੈ, ਦਰਵਾਜ਼ੇ ਰੈੱਡ ਕਲਰ ਦੇ ਆ। ਸਾਰਾ ਜਿਹੜਾ ਇਹ ਸ਼ਹਿਰ ਹੈ ਇਹਨਾਂ ਨੂੰ ਹੈਰੀ ਪੋਟਰ ਦਾ ਸਿਟੀ ਵੀ ਕਿਹਾ ਜਾਂਦਾ। ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਕਿਉਂਕਿ ਜਿਹੜੀ ਹੈਰੀ ਪੋਟਰ ਮੂਵੀ ਸ਼ੂਟ ਹੋਈ ਹੈ ਸਾਰੀ ਇਹ ਸ਼ਹਿਰ ਦੇ ਇਰਦ ਗਿਰਦ ਹੈ, ਤਾਂ ਹੀ ਉਹਦੇ 'ਚ ਤੁਹਾਨੂੰ ਇਹ ਇਮਾਰਤਾਂ, ਇਹ ਸਾਰਾ ਕੁਛ, ਇਹੋ ਜਿਹਾ ਪੁਰਾਣਾ ਆਹੀ ਕੁਛ ਤੁਹਾਨੂੰ ਹੈਰੀ ਪੋਟਰ 'ਚ ਦੇਖਣ ਨੂੰ ਮਿਲਿਆ ਹੋਊਗਾ। ਤੇ ਆਹ ਬੱਸ ਹੈ ਜੀ, ਇਹ ਬੱਸ ਗੋਸਟ ਬੱਸ ਕਰਕੇ ਇਹਦਾ ਨਾਮ ਹੈ।
ਇਹ
ਇਹ ਸ਼ਾਇਦ ਟੂਰ ਦਿੰਦੀ ਹੈ ਗੋਸਟ ਟਾਊਨ ਦਾ, ਗੋਸਟ ਥਾਵਾਂ ਦਾ, ਪਤਾ ਨਹੀਂ ਇਹਨੂੰ ਕਿਹਾ ਹੀ ਤਾਂ ਕਰਕੇ ਜਾਂਦਾ। ਦਿਖਾਵਾਂ ਤੁਹਾਨੂੰ ਥੋੜ੍ਹਾ ਜਿਹਾ, ਆਹ ਦੇਖੋ, ਦੀ ਗੋਸਟ ਬੱਸ ਟੂਰਸ, ਇਹ ਸਪੈਸ਼ਲੀ ਇਹਦੇ ਵਾਸਤੇ ਹੀ ਹੈ। ਇਹ ਨਾ ਸਾਨੂੰ ਇੱਕ ਅੰਟੀਕ ਸ਼ਾਪ ਦਿਖੀ ਆ, ਤੇ ਇਹ ਗੱਲ ਕਰ ਜਿਹੜੀ ਖੁੱਲ੍ਹਦੀ ਹੈ ਇਹ ਥਰਸਡੇ, ਫਰਾਈਡੇ, ਸੈਚਰਡੇ ਖੁੱਲ੍ਹਦੀ ਹੈ। ਤੇ ਇਹਤੇ ਚੀਜ਼ਾਂ ਦੇਖੋ ਕਮਾਲ ਦੀਆਂ ਇਹਨਾਂ ਨੇ ਬਾਹਰ ਨਾ ਜਿਹੜੀਆਂ ਇੱਥੇ ਲਾਈਆਂ ਹੋਈਆਂ, ਤੇ ਇੱਥੇ ਕੁਝ ਫੋਟੋਆਂ ਲਾਈਆਂ ਇਹਨਾਂ ਨੇ, ਇਹ ਹੈਗੀਆਂ ਅਠਾਰਾਂ ਸੌ ਬਾਹਠ ਦੀ। ਤੇ ਤੁਸੀਂ ਦੇਖੋ ਇਹਨਾਂ ਕੋਲ ਕਦੋਂ ਦੇ ਕੈਮਰੇ ਇਹਨਾਂ ਲੋਕਾਂ ਕੋਲੇ, ਮਤਲਬ ਅਠਾਰਾਂ ਸੌ ਬਾਹਠ, ਡੇਢ ਸੌ ਸਾਲ ਲਗਭਗ ਪੁਰਾਣਾ ਤਾਂ ਹੈਗੀ ਆ। ਤੇ ਆਹ ਪੁਰਾਣੇ ਸਿੱਕੇ ਪਏ ਆ ਇੰਗਲੈਂਡ ਦੇ, ਆਹ ਪੁਰਾਣਾ ਨੋਟ ਪਿਆ ਇੰਗਲੈਂਡ ਦਾ। ਸ਼ਾਇਦ ਇੱਥੇ ਸਾਨੂੰ ਹੋਰ ਵੀ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਜੇ ਓਪਨ ਹੁੰਦੀ।
This is what I was looking at the other shop realised I get
ਇਹ ਹੈਰੀ ਪੋਟਰ ਵਾਲੇ ਖੜੇ ਜੀ, ਜਿਹੜਾ ਝਾੜੂ ਜਿਹਾ ਲੈ ਕੇ ਹੈਰੀ ਪੋਟਰ 'ਚ ਨਹੀਂ ਭੱਜਦੇ ਹੁੰਦੇ, ਮੈਨੂੰ ਉਹਨਾਂ ਦਾ ਨਾਮ ਤਾਂ ਨਹੀਂ ਪਤਾ ਹੁਣ, ਫਿਲਮ ਨੂੰ ਭੁੱਲ ਗਿਆ, ਪਤਾ ਨਹੀਂ ਕੀ ਉਹ ਉਵੇਂ ਦੀ ਡਰੈਸ ਪਾਈ ਹੋਈ ਹੈ, ਮਾਂਜਾ ਚੱਕ ਰੱਖਿਆ।
ਇਹ ਤਾਂ ਕੋਈ ਚੀਜ਼ ਸੈੱਲ ਕਰਦੇ ਆ ਰਿਪਨ।
ਸ਼ਹਿਰ 'ਚ ਨਾ ਜਿੰਨੀਆਂ ਵੀ ਸ਼ਾਪਸ ਹੈ ਸਾਰੀਆਂ ਦੇ ਤੁਹਾਨੂੰ ਮਤਲਬ ਹੈਰੀ ਪੋਟਰ ਦਾ ਮੂਵੀ ਦਾ ਸਮਾਨ, ਜਿਹੜੀ ਉਹਦੇ ਕੋਲੇ ਇੱਕ ਛੜੀ ਜੀ ਹੁੰਦੀ ਹੈ ਉਹ, ਤੇ ਜਾਂ ਉਸ ਤੋਂ ਇਲਾਵਾ ਜਿਵੇਂ ਉਹ ਇੱਕ ਬੋਕਰ ਜਿਹਾ ਚੱਕੀ ਫਿਰਦਾ ਜੀ ਮਾਂਜਾ ਜਿਹਾ ਹੈ ਨਾ, ਤੇ ਝਾੜੂ ਕਹਿ ਸਕਦੇ ਜਾਂ ਉਹ ਚੀਜ਼ਾਂ, ਇਹੋ ਜਿਹਾ ਸਾਰਾ ਕੁਝ ਤੁਹਾਨੂੰ ਪੂਰੇ ਸਿਟੀ 'ਚੋਂ ਮਿਲਦਾ ਰਹੂਗਾ। ਜੇ ਟੂਰਿਸਟ ਜਿਹੜੇ ਸੋਵੀਨੀਅਰ ਲੈ ਕੇ ਜਾਂਦੇ ਇੱਥੋਂ ਦੇ ਐਡਿਨਬਰਗ ਦੇ, ਇਹ ਸ਼ਹਿਰ ਦੇ, ਤਾਂ ਮੋਸਟਲੀ ਉਹ ਉਹੀਆਂ ਜਿਹੀਆਂ ਚੀਜ਼ਾਂ ਉਹੀ ਸਾਰਾ ਕੁਝ ਲੈ ਕੇ ਜਾਂਦੇ ਆ।
ਇੱਥੇ ਨਾ ਹੈਰੀ ਪੋਟਰ ਦੀ ਇੱਕ ਸ਼ਾਪ ਹੈਗੀ ਤੇ ਇਹਦੇ ਸਾਹਮਣੇ ਅੰਦਰ ਜਾਣ ਲਈ ਲਾਈਨ ਲੱਗਦੀ ਹੈ ਇਹਦੇ। ਆਹ ਸਾਹਮਣੇ ਇਹਨਾਂ ਨੇ ਲਾਏ ਹੋਏ ਆ ਨਾ, ਆਹ ਦੇਖੋ, ਜਿਵੇਂ ਏਅਰਪੋਰਟ ਤੇ ਜਾਂ ਕਿਸੇ ਸਟੇਸ਼ਨ ਤੇ ਲੱਗੇ ਕਿਊ ਲੱਗਦੀ ਹੈ ਪੂਰੀ। ਤੇ retailer of the officially licensed Harry Potter, ਜਿਵੇਂ ਤੁਹਾਨੂੰ ਦੱਸਿਆ ਸੀ ਹੈਰੀ ਪੋਟਰ ਦੀਆਂ ਸ਼ਾਪਸ ਨੇ ਨਾ ਇੱਥੇ, ਤੇ ਹੈਰੀ ਪੋਟਰ ਨਾਲ ਸੰਬੰਧਿਤ ਸਮਾਨ ਮਿਲਦਾ ਅੰਦਰੋਂ ਸਾਰਾ, ਮਤਲਬ ਕੁਛ ਵੀ ਲੈ ਸਕਦੇ ਹੋ ਤੁਸੀਂ ਅੰਦਰ। ਤਾਂ ਚਲੋ ਬਾਅਦ 'ਚੋਂ ਜਾਵਾਂਗੇ, ਪਹਿਲਾਂ ਤੁਹਾਨੂੰ ਬਾਹਰੋਂ ਹੀ ਦਿਖਾ ਦਾਂ ਮੈਂ। ਤੇ ਇਹ ਜਿੰਨੀਆਂ ਤੁਸੀਂ ਚੀਜ਼ਾਂ ਦੇਖਿਆ, ਝਾੜੂ ਜੇ ਜਿਨ੍ਹਾਂ ਦੀ ਗੱਲ ਕਰਦਾ ਸੀ ਮੈਂ ਪਹਿਲਾਂ, ਉਹ ਸਾਰੇ ਪਏ ਆ। ਉਹ ਟਾਈ ਜਿਹੜੀ ਹੈਰੀ ਪੋਟਰ 'ਚ ਲੱਗੀ ਹੁੰਦੀ ਆ ਉਹ ਪਈ ਹੈ। ਤੇ ਸਾਰਾ ਸਮਾਨ ਜਿੰਨਾ ਵੀ ਉੱਥੇ ਯੂਜ਼ ਹੋਇਆ ਕੁਛ ਨਾ ਕੁਛ ਆ, ਗਲੋਬ, ਧਰਤੀ ਦੇ ਨਕਸ਼ੇ ਉਹ ਜਿਹੇ ਯੂਜ਼ ਹੋਏ ਹੋਏ ਆ। ਆ ਉੱਲੂ ਇਹਦੇ 'ਚ ਆ, ਪੁਰਾਣੀਆਂ ਇਹਦੇ 'ਚ ਮੋਮਬੱਤੀਆਂ ਜਿ ਲਾਈਆਂ ਹੁੰਦੀਆਂ ਹੈਗੀਆਂ। ਤੇ ਉਹ ਦੇਖੋ, A to Z ਚੀਜ਼ਾਂ, ਟੋਟਲ ਚੀਜ਼ਾਂ ਇੱਥੇ ਅੰਦਰ ਹੈ। ਤੇ ਲਓ ਅੰਦਰ ਵੀ ਚੱਲਦੇ ਹਾਂ ਅਸੀਂ, ਥੋੜ੍ਹਾ ਜਿਹਾ ਅੰਦਰਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਹਾਂ। ਲਾਈਨ 'ਚ ਲੱਗ ਕੇ ਅੰਦਰ ਆਏ ਹਾਂ। ਵਾਹ, ਇੱਥੇ ਇਹ ਸਮਾਨ ਤੁਸੀਂ ਕੀ ਹੈ ਜੀ, ਸਮਾਨ ਲੈ ਕੇ ਜਾ ਸਕਦੇ ਹੋ ਤੁਸੀਂ, ਹੈ ਨਾ, ਖਰੀਦ ਸਕਦੇ ਹਾਂ ਆਪਾਂ, ਹੈ ਨਾ।
ਆ ਹੋ ਗਈ ਰਿਪਨ। ਹਾਂਜੀ, ਡੋਰਮੈਟ।
ਆਹ ਜਿਵੇਂ ਤੁਹਾਨੂੰ ਦੱਸਿਆ ਸੀ ਨੋਵਲ ਹੈ ਵੈਸੇ ਹੈਰੀ ਪੋਟਰ, ਤੇ ਆਹ ਬੁੱਕਸ ਵੀ ਪਈਆਂ ਤੇ ਪਾਰਟ ਪਏ ਆ ਆਹ ਸਾਰੇ।
ਆ ਦੇਖੋ, ਡੋਰਮੈਟ ਵੀ ਪਿਆ ਇੱਧਰ।
ਕਿੰਨੀਆਂ ਚੀਜ਼ਾਂ ਪਈਆਂ ਯਾਰ, ਹਨਾ। ਵੈਸੇ ਹੁਣ ਤਾਂ ਫਿਲਮ ਦੇਖੀ ਨੂੰ ਵੀ ਟਾਈਮ ਹੋ ਗਿਆ, ਯਾਦ ਨਹੀਂ ਹੈਗਾ ਵੀ ਕੀ ਕੁਛ ਸੀਗਾ।
ਮੈਂ ਵੀ ਭੁੱਲ ਗਈ ਹੁਣ।
ਵੈਸੇ ਹੈ ਸਾਰਾ ਕੁਝ ਉਹੀ ਹੈ। ਇਹ ਤਾਂ ਜਮਾ ਭੂਤੀਆ ਕੰਮ ਲੱਗਦਾ ਉੱਪਰ, ਭੂਤਾਂ ਵਾਲਾ ਸ਼ਹਿਰ। ਖੁਸ਼ੀ ਹੋ ਕੀ ਲਿਖਿਆ ਹੈ, ਬਵੇਰ।
The Chamber of Secrets has been opened.
ਅੰਦਰਲੇ ਪਾਸੇ ਨੇ ਇਹਨਾਂ ਨੇ ਇੱਕ ਪਲੇਸ ਬਣਾਈ ਹੈ ਇੱਥੇ ਫੋਟੋਜ਼ ਲਈ, ਤੇ ਲੋਕ ਫੋਟੋਆਂ ਖਿੱਚ ਕੇ ਜਾਂਦੇ ਤੇ ਸ਼ਾਪ ਦੇ।
Thank you so much.
ਜਿਹੜੀ ਮੈਂ ਥੱਲੇ ਕਿਊ ਦੇਖ ਰਿਹਾ ਸੀ ਨਾ, ਫੋਟੋਆਂ ਖਿੱਚਣ ਲਈ ਕਿਊ ਸੀਗੀ ਸਾਰੀ ਉਹ।
You want? You want want picture?
ਆਹ ਪਤਾ ਨਹੀਂ ਕੀ ਲਿਖਿਆ ਆ, the chamber of secrets has been open, enemies of open, enemies of here beware. ਸਾਰਾ ਭੂਤੀਆ ਕੰਮ ਆ ਪੂਰਾ।
ਬਚੋ, ਜਿੰਨਾ ਹੋ ਸਕਦਾ ਕਹਿੰਦੇ ਬਚੋ।
ਹਾਂਜੀ, ਬਚੋ।
ਚੜੇਲਾਂ ਕੋਲ ਟੱਕਰ ਜਾਣਗੀਆਂ।
ਆ ਉਹਦੇ ਚ ਚਮਚੜਕਾਂ ਜਿਹੀਆਂ ਭੱਜੀਆਂ ਫਿਰਦੀਆਂ ਹੁੰਦੀਆਂ ਨਾ।
ਤਾਂ ਹੀ ਉਹਨਾਂ ਨੇ ਕਿਹਾ।
ਇਹਨਾਂ ਨੇ ਫਿਰ ਖੁਸ਼ੀ ਉਹਨਾਂ ਤੋਂ ਕਾਪੀਰਾਈਟ ਲਏ ਹੋਣਗੇ ਮੈਨੂੰ ਲੱਗਦਾ ਚੀਜ਼ਾਂ ਵੇਚਣ ਦੇ ਕੁਛ, ਜਾਂ ਇੱਥੇ ਬਣੀਆਂ ਹੋਣਗੀਆਂ। ਚੱਲ ਭੈਣੇ ਉੱਠ ਖੜ, ਸਾਨੂੰ ਵੀ ਖਿੱਚ ਲੈਣ ਦੇ ਹੁਣ।
ਲੈ ਆਪਾਂ ਮਿਰਰ ਚ ਖਿੱਚ।
ਮਿਊਜ਼ਿਕ ਤਾਂ ਜ਼ਿਆਦਾ ਆ ਰਿਹਾ ਹਨਾ, ਮੇਰੀ ਜ਼ਿਆਦਾ
ਮਿਊਜ਼ਿਕ। ਹਾਂਜੀ, ਜਿਹੜਾ ਇਹ ਸ਼ਹਿਰ ਹੈ ਨਾ, ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈਗਾ। ਇਹਦਾ ਇੱਕ ਪਾਸੇ ਤੇ ਸਾਰਾ ਓਲਡ ਟਾਊਨ ਹੈਗਾ ਤੇ ਜਿਹੜਾ ਪੁਰਾਣਾ ਇਡਨਬਰਗ ਹੈਗਾ, ਤੇ ਤਾਂ ਹੀ ਕਰਕੇ ਪੁਰਾਣੇ ਸ਼ਹਿਰ ਕਰਕੇ ਜ਼ਿਆਦਾ ਮਸ਼ਹੂਰ ਹੈਗਾ। ਉਹੀ ਚੀਜ਼ਾਂ ਅਸਲ ਲੋਕ ਟੂਰਿਸਟ ਦੇਖਣ ਆਉਂਦੇ ਆ, ਮਤਲਬ ਪੁਰਾਣੀਆਂ ਇਮਾਰਤਾਂ ਨੂੰ, ਹਨਾ। ਇੱਕ ਇਹਦਾ ਨਵਾਂ ਇਡਨਬਰਗ ਨਵਾਂ ਪਾਸਾ ਹੈਗਾ, ਤੇ ਜਿੱਥੇ ਹੁਣ ਪਾਸੇ ਜਿਹੜੇ ਚਹਿਲ ਪਹਿਲ ਹੈ ਸ਼ਹਿਰ ਦੇ ਸਾਰੀ। ਸੋ ਜੀ ਹੁਣ ਅਸੀਂ ਪਹੁੰਚ ਗਏ ਹਾਂ ਨਵੇਂ ਸ਼ਹਿਰ ਵਾਲੇ ਪਾਸੇ, ਓਲਡ ਟਾਊਨ ਤੋਂ, ਜਿਹੜਾ ਨਿਊ ਸਿਟੀ ਹੈ। ਇੱਧਰ ਤੁਹਾਨੂੰ ਵੱਡੀਆਂ ਵੱਡੀਆਂ ਇਮਾਰਤਾਂ, ਉਵੇਂ ਚਹਿਲ ਪਹਿਲ, ਰੌਣਕ ਮੇਲਾ ਜਿਵੇਂ ਆਮ ਸ਼ਹਿਰਾਂ 'ਚ ਚੱਲਦਾ, ਤੇ ਬਾਜ਼ਾਰ ਸਾਰਾ ਕੁਝ ਦੇਖਣ ਨੂੰ ਮਿਲੂਗਾ ਇਧਰਲੇ ਪਾਸੇ। ਤੇ ਉਧਰ ਵਾਕਿੰਗ ਪੁਰਾਣੇ ਜਿਹੜਾ ਓਲਡ ਮਤਲਬ ਐਡਿਨਬਰਗ, ਤੇ ਉਹਦੇ 'ਚ ਸਿਰਫ ਤੁਸੀਂ ਪੈਦਲ ਘੁੰਮ ਸਕਦੇ ਹੋ। ਇਧਰ ਤੁਹਾਨੂੰ ਬੱਸਾਂ ਦਾ ਭੀੜ ਭੜੱਕਾ ਦੇਖੋ, ਇਮਾਰਤਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਬਣੀਆਂ ਯਾਰ। ਇਹਨਾਂ ਦਾ ਜਿਹੜਾ ਕਲਰ ਹੈ ਨਾ ਇਹਨਾਂ ਇਮਾਰਤਾਂ ਦਾ, ਮਨ ਮੋਹੰਦਾ। ਦੇਖੋ ਕਿੰਨੇ ਕਲਰ ਹੈ ਇੱਕ ਸ਼ਹਿਰ 'ਚ। ਤੁਹਾਨੂੰ ਸਾਰੇ ਪੱਥਰ ਤੁਹਾਨੂੰ ਅਲੱਗ-ਅਲੱਗ ਦਿਖਦੇ ਹੋਣਗੇ। ਆ ਜੌਨੀ ਵਾਕਰ ਦਾ ਸਟੋਰ ਹੈਗਾ ਸਾਹਮਣੇ, ਸਕਾਟਲੈਂਡ ਦਾ ਮਸ਼ਹੂਰ ਹੈਗਾ ਇਹਦੇ ਲਈ। ਟਰੈਮ ਵੀ ਚੱਲਦੀ ਹੈ ਇਹ ਸ਼ਹਿਰ 'ਚ। ਆ ਕੁਲਫੀਆਂ ਵੇਚਣ ਆ ਗਏ ਆ ਗਏ, ਤੇ ਜਿਵੇਂ ਆਪਣੇ ਲੱਛੇ ਲੁੱਛੇ ਲੈ ਕੇ ਆਉਂਦੇ ਹੁੰਦੇ ਆ। ਆ ਰਿਪਰੈਜ਼ੈਂਟ ਕਰਦੀ ਹੈ ਇਹਨੂੰ ਸਕਾਟਲੈਂਡ ਨੂੰ ਗਾਂ। ਇਹ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ ਸ਼ਹਿਰ 'ਚ ਬਹੁਤ ਬਣਾਈਆਂ ਹੋਈਆਂ ਸਾਰੇ ਪਾਸੇ। ਇਹ ਪਤਾ ਨਹੀਂ ਕੀ ਚੱਕਰ ਹੈਗਾ, ਗਾਂ ਨਾਲ ਆ ਪਤਾ ਨਹੀਂ ਕੀ ਬਣਾਇਆ। ਜਿਵੇਂ ਨਾ ਅਸੀਂ ਡਬਲਿਨ 'ਚ, ਆਇਰਲੈਂਡ 'ਚ ਪੁਰਾਣੇ ਪੁਰਾਣੇ ਦੇਖੇ ਸੀਗੇ ਬਾਰ, ਤੇ ਇੱਥੇ ਵੀ ਬਾਰ ਕਾਫੀ ਦੇਖਣ ਨੂੰ ਮਿਲ ਰਹੇ ਆ ਸਾਨੂੰ, ਤੇ ਉਹ ਵੀ ਬਹੁਤ ਪੁਰਾਣੇ। ਤੇ ਤੁਸੀਂ ਦੇਖੋ ਅਠਾਰਾਂ ਸੌ ਤੇਈ ਦਾ ਇਹ ਕਿੰਨਾ ਪੁਰਾਣਾ ਹੋਣਾ, ਦੋ ਸੌ ਸਾਲ। ਅੰਦਰੋਂ ਪਤਾ ਨਹੀਂ ਹੁਣ ਜਾਣ ਦੇਣਗੇ ਕਿ ਨਾ, ਪਰ ਹੈ ਬਹੁਤ ਸੋਹਣੇ ਸੋਹਣੇ ਬਣੇ ਹੋਏ ਆ ਯਾਰ ਸਾਰੇ। ਤੇ ਮੈਨੂੰ ਲੱਗਦਾ ਸ਼ਾਇਦ ਜਿਵੇਂ ਸ਼ਾਮ ਉੱਥੇ ਭਖਦੀ ਸੀ ਨਾ ਡਬਲਿਨ 'ਚ, ਉਵੇਂ ਇੱਥੇ ਵੀ ਸ਼ਾਇਦ ਸ਼ਾਮ ਹੈ ਜਿਹੜੀ ਉਹ ਭਖਦੀ ਹੋਊ। ਸ਼ਾਮ ਨੂੰ ਲਾਈਵ ਮਿਊਜ਼ਿਕ, ਪੱਬ ਕਲੱਬ ਵਾਲੀ ਇੱਥੇ ਲਾਈਫ ਹੋਊਗੀ, ਹੈ ਨਾ? ਕਿਉਂਕਿ ਅੱਛਾ, ਕਿਉਂਕਿ ਗੋਰਿਆਂ ਦਾ ਕਲਚਰ ਹੈ ਨਾ ਇਹ, ਤੇ ਮਤਲਬ ਬੈਠਣਾ, ਲੰਬੀਆਂ ਸ਼ਾਮਾਂ, ਰਾਤਾਂ ਰੰਗੀਨ।
ਨਹੀਂ, ਹੁਣ ਵੀ ਚੱਲੀ ਜਾਂਦਾ ਰਿਪਨ ਲਾਈਵ ਮਿਊਜ਼ਿਕ ਦਾ। ਹੂੰ।
ਤੇ ਬਾਕੀ ਇਹ ਹੈ,
ਚਾਰ ਪੰਜ ਦਿਨ ਕੰਮ ਕਰਨਾ, ਫਿਰ ਜਿੰਨਾ ਕਮਾਇਆ ਸਾਰਾ ਉਡਾਉਣਾ।
ਹਾਂਜੀ, ਤੇ ਇਹ ਮਹਿੰਗਾ ਕਾਫੀ ਹੈਗਾ, ਐਕਸਪੈਂਸਿਵ ਸਿਟੀ ਹੈ ਸਾਰੇ ਸਕਾਟਲੈਂਡ ਦਾ।
ਹੂੰ।
ਤੇ ਕਿਉਂਕਿ ਇੱਕ ਤਾਂ ਰਾਜਧਾਨੀ ਹੈ, ਰਾਜਧਾਨੀ ਕਰਕੇ, ਤੇ ਬਾਕੀ ਜਿਵੇਂ ਇੰਨੇ ਇੰਨੇ ਪੁਰਾਣੇ ਜਿਹੜੇ ਰੈਸਟੋਰੈਂਟ ਹੈ, ਤੇ ਉਹ ਫਿਰ ਸਸਤੇ ਤਾਂ ਨਹੀਂ ਹੋਣਗੇ, ਓਬਵੀਅਸਲੀ ਮਹਿੰਗੇ ਹੋਣਗੇ। ਇਸ ਕਰਕੇ ਸ਼ਹਿਰ ਨੂੰ ਮਹਿੰਗਾ ਮੰਨਿਆ ਜਾਂਦਾ ਹੈਗਾ।
ਤੇ ਹੁਣ ਜੀ ਅਸੀਂ ਕੋਈ ਸੋਹਣਾ ਜਿਹਾ ਕੈਫੇ ਦੇਖਦੇ ਹਾਂ, ਕੈਫੇ ਦੇਖ ਕੇ ਕੌਫੀ ਪੀਂਦੇ ਹਾਂ, ਦੁਪਹਿਰ ਦਾ ਕੁਛ ਲੰਚ ਕਰਦੇ ਹਾਂ। ਅਸਲ 'ਚ ਨਾ ਅਸੀਂ ਜਗ੍ਹਾ ਲੱਭ ਰਹੇ ਹਾਂ ਸੋਹਣੀ, ਲੋਕੇਸ਼ਨ ਸੋਹਣੀ ਹੋਵੇ ਕੋਈ, ਜਿੱਥੇ ਦਸ ਮਿੰਟ ਬੈਠ ਸਕੀਏ ਆਰਾਮ ਨਾਲ। ਵੈਸੇ ਤਾਂ ਵੀ ਸੋਹਣਾ ਕੈਫੇ ਦਾ, ਦੇਖਦੇ ਹਾਂ ਜੇ ਬਾਹਰਲੇ ਪਾਸੇ ਜਗ੍ਹਾ ਸੋਹਣਾ ਜੀ ਹੈ ਨਾ ਵੀ।
ਆ ਗਿਆ ਰਿਪਨ ਬਾਹਰ। ਹਾਂਜੀ।
ਹਾਈ ਕੋਰਟ ਤੋਂ ਇਜਾਜ਼ਤ ਲੈਣੀ ਪੈਂਦੀ ਹੈ, ਹਾਈ ਕੋਰਟ ਨੂੰ ਪੁੱਛਣਾ ਪੈਂਦਾ, ਹਾਈ ਕੋਰਟ ਜੇ ਪਾਸ ਕਰਦੇ ਆ, ਕਿਉਂ ਜੀ?
ਅਸਲ 'ਚ ਹਾਈ ਕੋਰਟ ਨੂੰ ਪ੍ਰੋਬਲਮ ਇਹ ਹੈ ਨਾ, ਠੰਡੀ ਜਿਹੀ ਕੌਫੀ ਮੱਥੇ ਮਾਰਦੇ ਆ।
ਤੇ ਦੂਜਾ ਇਹ ਆ ਸਾਰੇ ਜਾਣੀ ਹਾਈ ਕੋਰਟ ਤੋਂ ਇਜਾਜ਼ਤ ਲੈਂਦੇ ਆ, ਬਟ ਸੱਠ ਸੱਠ ਸਾਲ ਤੋਂ ਲੈ ਕੇ ਅਠਾਰਾਂ ਤੱਕ ਜਿੰਨੇ ਵੀ ਵਿਆਹੁੰਦੇ ਆ ਸਾਰੇ।
ਹਾਂ, ਰਿਪਨ ਤਾਂ ਕੋਈ ਜ਼ਿਆਦਾ ਹੀ।
ਆਹ ਸੋਹਣਾ ਖੁਸ਼ੀ ਮੈਨੂੰ ਲੱਗਦਾ ਨਾ, ਮਜ਼ਾਕ ਤੋਂ ਮਜ਼ਾਕ ਰਹਿ ਗਿਆ ਹੈ। ਇੱਥੇ ਬਾਹਰ ਬਹਿ ਜਾਂਗੇ ਨਾ, ਟੇਬਲ ਟੇਬਲ ਵੀ ਖਾਲੀ ਪਿਆ।
ਹਾਂਜੀ, ਨਾਲੇ ਇੱਥੇ ਆ ਸਪੇਸ ਵੀ ਪਈ ਆ ਰਿਪਨ ਆਪਣੇ ਲਈ।
ਵਾਹ ਯਾਰ ਸੱਚੀ ਇਹ ਸ਼ਹਿਰ ਬਹੁਤ ਖੂਬਸੂਰਤ ਹੈ। ਖੁਸ਼ੀ ਇੱਥੇ ਹੀ ਬਹਿੰਦੇ ਆ,
ਰਿਪਨ, ਤੁਸੀਂ ਤਾਂ ਰੋਜ਼ ਸਵੇਰੇ ਪਾਠ ਸੁੱਖਦੇ ਹੋਵੋਗੇ ਜਿਹੜੇ ਹਿਸਾਬ ਨਾਲ ਸਨੀ ਡੇ ਅੱਜ।
ਮੌਸਮ ਵਧੀਆ ਅੱਜ।
ਹੂੰ
ਚਲੋ ਟੇਬਲ ਰਿਜ਼ਰਵ ਕਰਦਾ ਮੈਂ। ਅੰਦਰਲੇ ਪਾਸਿਓਂ ਵੀ ਕਾਫੀ ਸੋਹਣਾ ਲੱਗ ਰਿਹਾ।
ਹੂੰ ਆਇਆ।
ਦੇਖੋ ਗੋਰੇ ਇੱਕ ਇੱਕ ਕੱਪ ਕੌਫੀ ਦਾ ਲੈਂਦੇ ਨੇ, ਕਿੰਨਾ ਕਿੰਨਾ ਟਾਈਮ ਬੈਠੇ ਰਹਿੰਦੇ ਨੇ, ਇਹਨਾਂ ਦੇ ਬੈਠਣ ਦਾ ਹੀ ਮੁੱਲ ਹੁੰਦਾ। ਖੁਸ਼ੀ ਨਾਲ ਖਾਣ ਨੂੰ ਉਹ ਲੈ ਲਾਂਗੇ ਕੁਛ ਖਾਣ ਨੂੰ ਵੀ।
ਰਿਪਨ, ਬੈਠਣ ਨੂੰ ਦੇਖ ਲਿਆ, ਕੁਕੀਜ਼ ਦੇਖ ਲਾਂਗੇ।
ਸਵੀਟ ਡਿਸ਼ ਇਹਨਾਂ ਦੇ ਹਨੀ ਨਟ, ਇਹ ਚਾਕਲੇਟ, ਔਰੇਂਜ, ਕੁਛ ਨਾ ਕੁਛ ਲੈ ਲਾਂਗੇ ਹਨਾ।
ਨਟ ਕਰੰਚ।
ਨਾਲ ਕਾਫੀ, ਬਰਾਊਨੀ, ਯਾ ਇਹ ਤਾਂ ਅਸੀਂ ਬਹੁਤ ਖਾਂਦੇ ਹਾਂ ਬਰਾਊਨੀ ਦਾ, ਮੈਂ ਬਰਾਊਨੀ ਖਾ ਲਾਂਗੇ।
ਦੇਖੋ ਉਧਰ ਕਾਫੀ। ਨਹੀਂ, ਇਹ ਤਾਂ ਹੋਰ ਹੀ ਲੱਗਦੀ ਹੈ ਇਹਨਾਂ ਵਾਲੀ ਤਾਂ ਮੈਨੂੰ।
ਬਾਕੀ ਉਹ ਮੈਨਿਊ ਲੱਗਿਆ ਹੋਇਆ ਉੱਪਰਲੇ ਪਾਸੇ, ਮੇਨ ਤਾਂ ਕਾਫੀ ਮਿਲੋ ਇੱਥੇ। Thank you very much.
ਯਾ, thank you.
ਅੱਜ ਨਾ ਮੌਸਮ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਾਹਰ ਬੈਠਣ ਵਾਲਾ। ਹੁਣ ਇਹ ਕੌਫੀ ਲੈ ਲਈ, ਇਹ ਤੋਂ ਬਾਅਦ ਚ ਖਾਣ ਨੂੰ ਸੈਂਡਵਿਚਸ ਆਉਂਦੇ ਨੇ ਤੇ ਅਸੀਂ ਘੰਟਾ ਕੁ ਇੱਥੇ ਬੈਠਾਂਗੇ ਤੇ ਗੋਰਿਆਂ ਵਾਲਾ ਕੰਮ ਕਰਾਂਗੇ ਅੱਜ, ਨਾਲ ਆਰਾਮ ਮਿਲ ਜੂਗਾ ਲੱਤਾਂ ਨੂੰ ਥੋੜਾ ਜਿਹਾ। ਇਹਨਾਂ ਨੂੰ ਕੌਫੀ ਠੰਡੀ ਹੋ ਜੂ, ਜਦੋਂ ਸੈਂਡਵਿਚ ਦੇ ਕੇ ਜਾਣੇ ਆ ਇਹਨਾਂ ਨੇ। ਖੈਰ ਇਹਨਾਂ ਦੀ ਯਾਰ ਇੱਕ ਗੱਲ ਵਧੀਆ ਵੀ ਕੁਛ ਵੀ ਦੇ ਕੇ ਜਾਣ, ਨਾਲ ਖਾਲੀ ਨਹੀਂ ਦੇ ਕੇ ਜਾਂਦੇ। ਕੌਫੀ ਲਈ ਸੀ ਤੇ ਨਾਲ ਆ ਖਾਣ ਨੂੰ ਫਿਰ ਉਹਨਾਂ ਟਾਈਮ ਜਿੰਨਾ ਸੈਂਡ ਮੇ ਮੇਨ ਮੀਲ ਨਹੀਂ ਹੁੰਦੀ ਤੇ ਬਿਸਕਿਟ ਵਗੈਰਾ ਜ਼ਰੂਰ ਦੇ ਕੇ ਜਾਂਦੇ ਆ।
ਮੈਂ ਲੈ ਕੇ ਆਈ ਹਾਂ ਵੈਸੇ।
ਤੇ ਆ ਤੁਸੀਂ ਲੈ ਕੇ ਆਏ?
ਹਾਂ।
ਅੱਛਾ, ਮੈਂ ਤੇ ਨਾਲ ਦੇ ਕੇ ਗਏ ਆ। ਆਹ ਆਪਾਂ ਲਈ ਹੈ ਆਈਸ ਲਾਤੇ।
ਲੋਕਾਂ ਨੇ ਤਾਂ ਛਤਰੀਆਂ ਵੀ ਕੱਢ ਲਈਆਂ, ਅਸੀਂ ਅਜੇ ਛਤਰੀ ਨਾਲ ਨਹੀਂ ਲੈ ਕੇ ਆਏ।
ਇਹ ਕਹਿੰਦੇ ਇੱਥੇ ਨਾ ਰੂਲ ਆ, ਤੁਹਾਡੀ ਤੁਹਾਡੇ ਹੱਥ 'ਚ ਤੁਹਾਡੀ ਜੈਕਟ ਔਰ ਤੁਹਾਡੀ ਛਤਰੀ ਹੋਣੀ ਲਾਜ਼ਮੀ ਆ, ਜੇ ਤੁਸੀਂ ਇਹਨਾਂ ਕੰਟਰੀਆਂ 'ਚ ਸਰਵਾਈਵ ਕਰਨਾ।
ਹਾਂਜੀ, ਸਹੀ ਗੱਲ ਆ। ਦਿਨ 'ਚ ਨਾ ਮੈਨੂੰ ਐ ਲੱਗਦਾ ਵੀ ਦੋ ਤਿੰਨ ਵਾਰ ਤਾਂ ਸ਼ਾਵਰ ਹੋਣੀ ਹੋਣਾ ਦਿਨ 'ਚ, ਤੇ ਹੋ ਜਾਂਦਾ, ਹਟ ਜਾਂਦਾ।
ਹੂੰ
ਜਾਂ ਫਿਰ ਰੇਨਕੋਟ ਨਾਲ ਰੱਖੋ।
ਹੂੰ
ਮੈਨੂੰ ਤਾਂ ਆਪਣਾ ਤਾਂ ਕੁਛ ਨਹੀਂ, ਖੁਸ਼ੀ ਨੂੰ ਛਿੱਕਾਂ ਜ਼ੁਕਾਮ ਮਿੰਟ 'ਚ ਲੱਗ ਜਾਂਦਾ ਜਦੋਂ ਸਿਰ 'ਚ ਪਾਣੀ ਪੈ ਜਾਂਦਾ। ਖੈਰ ਹੁੰਦਾ ਵੀ ਆ, ਮੇਰੇ ਪੱਗ ਬੰਨ੍ਹਨੀ ਆ, ਪੱਗ ਕਰਕੇ ਸਿਰ 'ਚ ਪਾਣੀ ਨਹੀਂ ਪੈਂਦਾ ਨਾ।
ਮਤਲਬ ਸਿਰ ਕਵਰ ਰਹਿੰਦਾ ਤੁਹਾਡਾ। ਹਾਂਜੀ,
ਹਾਂਜੀ, ਕੁੜੀਆਂ ਦੇ ਜਾਂ ਕੋਈ ਵੀ ਸਿਰ ਨੰਗਾ ਕਿਸੇ ਦੇ ਵੀ, ਸਿੱਧਾ ਸਿਰ 'ਚ ਪਾਣੀ ਪੈ ਜਾਂਦਾ। ਇੱਧਰ ਦੀ ਗ੍ਰੀਨ ਲਾਈਟ ਆ।
ਚਲੋ ਚਲੋ, ਗ੍ਰੀਨ ਆ, ਭੱਜ ਲਓ। ਯੇ ਯੇ ਯੇ।
ਇਹ ਬੜਾ ਪੰਗਾ ਯਾਰ, ਆਪਣੇ ਜਿੱਥੋਂ ਦੀ ਮਰਜ਼ੀ ਲੰਘ ਜਾਓ, ਆਪਣੇ ਲੱਤਾਂ 'ਚ ਵੀ ਪਟਾਕ ਦੇਣੇ ਲਿਆ ਕੇ ਮਾਰਦੇ ਆ।
ਫਿਰ ਆਪਣੇ ਐਕਸੀਡੈਂਟ ਵੀ ਕਿੰਨੇ ਹੁੰਦੇ ਆ ਰਿਪਨ?
ਇਹ ਮੇਨ ਰੋਡ ਆ ਗਿਆ ਇਹ ਇਦਨਬਰਗ ਦਾ, ਸ਼ਹਿਰ ਦਾ।
ਓਏ, ਰੈੱਡ ਦਿਲ।
ਆਹ ਦੇਖੋ ਕੈਫੇ ਤੁਹਾਨੂੰ ਦਿਖਾ ਦਾਂ ਕਿੰਨੇ ਸੋਹਣੇ ਬਣੇ ਆ ਯਾਰ। ਆਹ ਕੈਫੇ ਦੇਖੋ ਕਿੱਡਾ ਸੋਹਣਾ, ਇੱਥੇ ਸ਼ਾਮ ਨੂੰ ਰੌਣਕ ਮੇਲਾ ਹੋਊ ਪੂਰਾ ਤੇ ਬਹੁਤ ਲੋਕ ਆਉਣਗੇ।
ਇਹ ਬਾਰਿਸ਼ਾਂ ਕਰਕੇ ਨਹੀਂ ਹੈਗੇ ਹੁਣ ਰਿਪਨ।
ਇੱਥੇ ਜਿਹੜੇ ਆ ਡਿਲੀਵਰੀ ਵਾਲੇ ਆ, ਇਹ ਵੀ ਸਾਈਕਲਾਂ ਤੇ ਰਹਿੰਦੇ ਆ, ਉਬਰ ਈਟ ਵਾਲੇ ਹੋਰ, ਆਪਣੇ ਤਾਂ ਸਾਰੇ ਮੋਟਰਸਾਈਕਲਾਂ ਤੇ ਜ਼ਿਆਦਾ। ਇੱਥੇ ਡਿਲੀਵਰੀ ਬੁਆਏ ਅਸੀਂ ਸਾਰੇ ਦੇਖੇ ਮੋਸਟਲੀ ਸਾਈਕਲ ਯੂਜ਼ ਕਰਦੇ, ਤੇ ਵੈਸੇ ਤਾਂ ਇਹਨੂੰ ਸਾਰੇ ਪ੍ਰਮੋਟ ਕਰਦੇ ਆ ਇਹ ਚੀਜ਼ ਨੂੰ, ਮਤਲਬ ਫਰੈਂਡਲੀ ਆ। ਉਹ ਦੇਖੋ ਸਾਈਕਲ। ਇੱਥੇ ਜੇ ਤੁਸੀਂ ਇਦਨਬਰਗ ਜਿਹੜਾ ਸ਼ਹਿਰ ਆ ਨਾ, ਜੇ ਘੁੰਮਣਾ, ਮਤਲਬ ਵੈਸੇ ਤਾਂ ਪਿਛਲੇ ਵਲੌਗ 'ਚ ਦੱਸਿਆ ਵੀ ਸੀ ਪਹਿਲਾਂ ਤੇ ਵੀ ਕਿਵੇਂ ਘੁੰਮਿਆ ਜਾ ਸਕਦਾ, ਪਰ ਫਿਰ ਵੀ ਤੁਹਾਨੂੰ ਦੱਸਦਾ, ਇੱਥੇ ਸਾਈਕਲ ਰੈਂਟ 'ਤੇ ਮਿਲ ਜਾਂਦੇ ਆ। ਸਾਈਕਲ ਵੀ ਕਿਰਾਏ 'ਤੇ ਲੈ ਸਕਦੇ ਹੋ ਤੁਸੀਂ, ਸਾਈਕਲ ਕਿਰਾਏ 'ਤੇ ਲੈ ਕੇ ਤੇ ਤੁਰੇ ਫਿਰੋ। ਅਦਰਵਾਈਜ਼ ਤਾਂ ਨਹੀਂ, ਬਹੁਤ ਬਹੁਤ ਤਰ੍ਹਾਂ ਦੀ ਟਰਾਂਸਪੋਰਟ ਆ, ਬੱਸ, ਟਰੈਮ, ਟ੍ਰੇਨ, ਬਹੁਤ ਕੁਛ ਤੁਹਾਨੂੰ ਮਿਲਦਾ ਹੈਗਾ।
ਬੱਸ, ਟਰੈਮ, ਟ੍ਰੇਨ, ਕਿੰਨਾ ਕੁਛ ਚੱਲਦਾ।
ਪੁਰਾਣਾ ਸ਼ਹਿਰ ਹੈਗਾ ਇਹ।
ਸ਼ਾਵਰ ਜੇ ਨਾ ਵਧੀਆ, ਕਰਾਊਡ ਘਟ ਗਿਆ ਹਨਾ, ਪਹਿਲਾਂ ਤਾਂ ਬਹੁਤ ਸੀਗੇ।
ਹਾਂਜੀ, ਮੀਂਹ ਨਾਲ ਲੋਕ। ਆਹ ਸਾਈਕਲ ਦੇਖੋ ਕਿਵੇਂ ਸਜਾਇਆ ਹੋਇਆ ਇਹਨਾਂ ਨੇ।
ਐਮਸਟਰਡੈਮ 'ਚ ਵੀ ਇਦਾਂ ਹੀ ਹੁੰਦੇ ਆ।
ਹਾਂਜੀ, ਇਹ ਪੁਰਾਣਾ ਸਾਈਕਲ ਹੋਣਾ, ਇਹ ਗੋਰਿਆਂ ਦੀਆਂ ਕਾਢਾਂ ਹੁੰਦੀਆਂ, ਦੇਖ ਲਓ ਪੁਰਾਣਾ ਸਾਈਕਲ ਹੋਣਾ ਇਹ, ਤੇ ਇਹਦੇ ਤੇ ਫੁੱਲ ਲਾ ਦੇ, ਫੁੱਲ ਲਾ ਕੇ ਇਹਨੂੰ ਕਿੰਨਾ ਸੋਹਣਾ ਸਜਾ ਲਿਆ। ਚਾਰੇ ਪਾਸੇ ਫੁੱਲ ਆਏ, ਅੱਗੇ ਵੀ ਗਮਲਾ ਰੱਖਿਆ ਹੋਇਆ, ਨਹੀਂ ਪਤਾ ਕੁਛ ਇਹਦੀ ਖਾਸੀਅਤ ਹੋਵੇ ਥੋੜ੍ਹੀ ਨਾ ਥੋੜ੍ਹੀ। ਇਹ ਕਿਸੇ ਨੂੰ ਡੈਡੀਕੇਟ ਕੀਤਾ ਹੋਇਆ ਇਹਨਾਂ ਨੇ। Edinburgh has not for forgotten, ਕੋਈ ਕੁੜੀ ਹੋਣੀ ਇਹ, ਉਹਦੇ ਬਾਰੇ ਦੱਸਿਆ ਹੋਇਆ ਹੈਗਾ। ਇਹ ਨਾ ਮਲੇਸ਼ੀਆ ਤੋਂ ਸੀ ਕੁੜੀ, ਇੱਥੇ ਕਹਿੰਦੇ ਪੜ੍ਹਨ ਆਈ ਸੀਗੀ ਤੇ ਫੈਲੋਸ਼ਿਪ ਤੇ ਸੀ ਇੱਥੇ। ਤੇ ਕੀ ਹੋਇਆ, ਉਹ ਸਾਈਕਲ ਤੇ ਜਾ ਰਹੀ ਸੀਗੀ ਤੇ ਉਹ ਟਰੈਮ ਦੇ ਅੱਗੇ ਆ ਗਈ, ਜਿਹੜੀ ਆ ਟ੍ਰੇਨ ਚੱਲਦੀ ਹੈ ਨਾ ਨਾ ਜੀ, ਮਤਲਬ ਸੜਕ ਤੇ ਟਰੈਮ ਦੇ ਅੱਗੇ ਆ ਗਈ ਤੇ ਉਹ ਡਰਾਈਵਰ ਤੋਂ ਟਰੈਮ ਰੁਕੀ ਨਹੀਂ ਤੇ ਉਹਨੂੰ ਕਾਫੀ ਸੱਟਾਂ ਸੁੱਟਾਂ ਵੱਜੀਆਂ ਸੀਗਾ, ਮੈਨੂੰ ਲੱਗਦਾ ਹੋ ਸਕਦਾ ਆਪਣੀ ਲਾਈਫ ਤੋਂ ਵੀ ਗਈ ਹੋਵੇ ਉਹ। ਤੇ ਉਹਦੇ ਕਰਕੇ ਮਤਲਬ ਉਹਦੀ ਯਾਦ 'ਚ ਇਹ ਸਾਈਕਲ ਇਹਨਾਂ ਨੇ ਰੱਖਿਆ ਹੋਇਆ ਸੀ। ਦੇਖ ਲਓ, ਇਹ ਇਮੋਸ਼ਨਸ ਆਪਾਂ ਕਹਿੰਦੇ ਵੀ ਗੋਰਿਆਂ 'ਚ ਹੁੰਦੇ ਨਹੀਂ ਹੈਗੇ, ਪਰ ਛੋਟੀ ਛੋਟੀ ਚੀਜ਼ ਨੂੰ ਯਾਰ ਯਾਦ ਵੀ ਰੱਖਦੇ ਆਪਣੇ। ਕਿੰਨੇ ਲੋਕਾਂ ਦੇ ਸੱਟਾਂ ਪਤਾ ਨਹੀਂ ਕਿਵੇਂ ਵੱਜ ਜਾਂਦੀਆਂ, ਪਰ ਇਹਨਾਂ ਨੇ ਇੱਕ ਉਹਦੀ ਮੈਮਰੀ 'ਚ ਇੱਥੇ ਇਹ ਸਾਈਕਲ ਨੂੰ ਸਜਾ ਕੇ, ਉਹ ਉਸੇ ਦਾ ਕੁੜੀ ਦਾ ਸਾਈਕਲ ਆ ਇਹ, ਤੇ ਜਿਹੜੇ ਸਾਈਕਲ ਤੋਂ ਡਿੱਗੀ ਸੀ ਉਹਨੂੰ ਸਜਾ ਕੇ, ਫੁੱਲਾਂ ਨਾਲ ਸਜਾ ਕੇ ਇਸ ਤਰ੍ਹਾਂ ਉਹਦਾ ਇੱਕ ਪੋਸਟਰ ਮਤਲਬ ਲੈਮੀਨੇਸ਼ਨ ਕਰਕੇ ਲਾਇਆ ਹੋਇਆ ਵੀ ਤਾਂ ਜੋ ਆਉਂਦੇ ਜਾਂਦੇ ਲੋਕਾਂ ਨੂੰ ਪਤਾ ਲੱਗ ਸਕੇ। ਇਹ ਦੇਖੋ ਮੌਸਮ ਨੂੰ ਲੱਗੀ ਨਜ਼ਰ। ਮੈਂ ਕਿਹਾ ਸੀ ਅੱਜ ਮੌਸਮ ਸੋਹਣਾ, ਸਨੀ ਡੇ ਸੀ, ਧੁੱਪ ਨਿਕਲੀ ਹੋਈ ਸੀ। ਤੇ ਬਾਹਰਲੇ ਵੈਸੇ ਨਾ ਇੱਕ ਕਹਾਵਤ ਹੁੰਦੀ ਹੈਗੀ ਯੂਰਪ 'ਚ ਜਾਂ ਹੋਰ ਬਾਹਰਲੇ ਦੇਸ਼ਾਂ 'ਚ, ਇਹ ਕਹਿੰਦੇ ਤਿੰਨ ਡਬਲਿਊ ਤੇ ਕਦੇ ਭਰੋਸਾ ਨਾ ਕਰੋ, ਵਾਈਫ, ਵੈਦਰ, ਸਮਥਿੰਗ, ਇੱਕ ਹੋਰ ਪਤਾ ਨਹੀਂ ਕੀ ਹੁੰਦਾ, Woman, ਪਤਾ ਨਹੀਂ ਵੂਮੈਨ ਵੈਦਰ ਐ ਕਰਕੇ ਆ, ਵੈਸੇ ਬਣਾਈ ਤਾਂ ਕਹਾਵਤ ਹੀ ਹੈ।
Not wife, it's a woman.
ਤੇ ਵਾਈਫ ਤੋਂ ਵਧੀਆ ਕੌਣ ਹੋ ਸਕਦਾ ਤੁਹਾਡਾ ਲਾਈਫ ਪਾਰਟਨਰ ਤੋਂ ਵੱਧ ਤੁਹਾਡੇ ਕਿਹਦੇ ਤੇ ਟਰਸਟ ਕੀਤਾ। ਪਰ ਇਹ ਯੂਰਪ ਦੀ ਗੱਲ ਹੈ, ਆਪਾਂ ਏਸ਼ੀਅਨ ਕਮਿਊਨਿਟੀ ਆਪਣੀ ਹੋਰ ਆ, ਤੇ ਇਹ ਗੱਲ ਸਹੀ ਹੈ ਇੱਥੇ ਦੀ। ਤਲਾਕ ਵੀ ਵੱਧ ਹੁੰਦੇ ਨੇ ਇੱਥੇ। ਤੇ ਵੈਸੇ ਵੀ ਯਾਰ ਮੀਂਹ ਆ ਗਿਆ ਦੇਖੋ।
ਹਾਂਜੀ, ਇੱਥੇ ਹੈਗਾ ਇਦਾਂ,
ਹੁਣ ਮੈਨੂੰ ਐਂ ਲੱਗਦਾ ਵੀ ਜ਼ਿਆਦਾ ਕੁਝ ਘੁੰਮਿਆ ਨਹੀਂ ਜਾਣਾ। ਜਿੰਨਾ ਟਾਈਮ ਇੱਥੇ ਦਿਨ ਸੋਹਣਾ ਰਹਿੰਦਾ ਨਾ, ਤੇ ਓਨਾ ਟਾਈਮ ਹੀ ਜ਼ਿਆਦਾ ਘੁੰਮਿਆ ਜਾਂਦਾ।
ਪਰ ਧੁੱਪ ਚੰਗੀ ਵੀ ਨਹੀਂ ਲੱਗਦੀ ਰਿਪਨ ਇੱਥੇ।
ਹਾਂਜੀ, ਸ਼ਾਮ ਹੋ ਗਈ ਨਾ, ਸ਼ਾਮ ਨੂੰ
ਬੱਦਲਵਾਈ, ਉਹ ਗ੍ਰੀਨ ਹੈ, ਗ੍ਰੀਨ ਹੈ, ਚਲੋ ਚਲੋ।
ਸ਼ਾਮ ਨੂੰ ਰੋਜ਼ ਇੱਥੇ ਮੀਂਹ ਪੈਣੀ ਪੈਣਾ ਹੈਗਾ। ਸ਼ਾਮ ਦੇ ਵੱਜ ਗਏ ਤਿੰਨ ਚਾਰ।
ਜਿੰਨੀ ਕੁ ਧੁੱਪ ਹੋ ਜਾਂਦੀ ਓਨਾ ਕੁ ਸ਼ਾਵਰ ਹੋ ਜਾਂਦਾ ਬਾਅਦ ਚ।
ਇਹ ਸ਼ਹਿਰ ਨਾ ਜਿੰਨਾ ਵੀ ਅਸੀਂ ਅੱਜ ਦੇਖਿਆ ਹੈਗਾ ਤੇ ਸਾਰਾ ਸੋਹਣਾ ਹੀ ਸੋਹਣਾ ਤੇ ਪੁਰਾਣਾ ਹੀ ਪੁਰਾਣਾ। ਇਧਰਲੇ ਪਾਸੇ ਦੇਖੋ ਕਿੰਨੀ ਪੁਰਾਣੀ ਆ ਮਾਰਕੀਟ ਹੈਗੀ। ਜਿਹੜੇ ਨਾ ਸਕਾਟਲੈਂਡ ਦੇ ਲੋਕ ਆ, ਇਹਨਾਂ ਦੀ ਮਤਲਬ ਇਹਨਾਂ ਦੇ ਸਲੈਂਗ ਦਾ ਬਹੁਤ ਜ਼ਿਆਦਾ ਫਰਕ ਹੈ, ਤੁਹਾਨੂੰ ਸਮਝ ਨਹੀਂ ਲੱਗਦੀ ਛੇਤੀ ਛੇਤੀ ਵੀ ਕੀ ਲੋਕ ਬੋਲ ਗਏ, ਉੱਪਰ ਦੀ ਲੰਘ ਜਾਂਦੀ ਹੈ ਨਾ। ਤੇ ਜਿਹੜੇ ਗੋਰੇ ਅਸਲ 'ਚ ਹੈ ਵੀ ਇਹ ਹੈ, ਆਪਾਂ ਯੂਕੇ ਦੇ ਸਾਰੇ ਮੇਨਲੀ ਵਿੱਚ ਹੀ ਆਇਰਲੈਂਡ, ਸਕਾਟਲੈਂਡ, ਬ੍ਰਿਟਿਸ਼ ਨੂੰ ਤੁਸੀਂ ਕਹਿ ਸਕਦੇ ਹੋ ਸਾਰਿਆਂ ਨੂੰ। ਜਿਵੇਂ ਆਪਾਂ ਸਾਰਿਆਂ ਨੂੰ ਵੈਸੇ ਗੋਰੇ ਕਹਿੰਦੇ ਨੇ, ਭਾਵੇਂ ਕੋਈ ਕੈਨੇਡਾ ਤੋਂ ਆਵੇ, ਭਾਵੇਂ ਕੋਈ ਬੈਲਜੀਅਮ ਤੋਂ ਆਵੇ, ਜਰਮਨ ਤੋਂ ਹੋਵੇ, ਆਪਾਂ ਕਹਿੰਦੇ ਵੀ ਅੰਗਰੇਜ਼ ਆ, ਗੋਰਾ ਹੈ ਨਾ। ਮੂਲ ਰੂਪ 'ਚ ਜਿਨ੍ਹਾਂ ਨੂੰ ਗੋਰੇ ਕਿਹਾ ਜਾਂਦਾ ਉਹ ਪੂਰਾ ਯੂਕੇ ਆ, ਨਹੀਂ ਤਾਂ ਚਮੜੀ ਤਾਂ ਗੋਰੀ ਸਾਰਿਆਂ ਦੀ ਆ, ਬਹੁਤ ਸਾਰੇ ਦੇਸ਼ ਨੇਗੇ। ਤੇ ਪਰ ਅੰਗਰੇਜ਼ ਇਹਨਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਨੇ ਪੂਰੀ ਦੁਨੀਆ ਤੇ ਰੂਲ ਕੀਤਾ। ਅਸਲ 'ਚ ਇਹ ਵੀ ਨਹੀਂ ਹੈਗੇ, ਸਕਾਟਲੈਂਡ ਵਾਲੇ ਵੀ ਨਹੀਂ ਹੈਗੇ, ਤੇ ਜੇ ਮੇਨਲੀ ਇੰਗਲੈਂਡ ਵਾਲੇ ਜਿਹੜੇ ਇੰਗਲੈਂਡ ਦੇ ਨਿਵਾਸੀ ਆ ਉਹ ਅੰਗਰੇਜ਼ ਨੇ, ਉਹ ਗੋਰੇ ਨੇ, ਕਿਉਂਕਿ ਉਹ ਆਪਣੇ ਤੇ ਰਾਜ ਕਰਕੇ ਰੂਲ ਕਰਕੇ ਗਏ ਨੇ, ਤਾਂ ਆਪਾਂ ਉਹਨਾਂ ਨੂੰ ਸ਼ਬਦ ਦਿੱਤਾ ਵੀ ਬ੍ਰਿਟਿਸ਼ ਜਿਹੜੀ ਗੋਰੀ ਚਮੜੀ ਆ ਵੀ ਉਹ ਗੋਰੇ ਆ, ਤੇ ਉਹਨਾਂ ਨੂੰ ਹੀ ਵਲਾਇਤ ਕਿਹਾ ਜਾਂਦਾ ਹੈਗਾ। ਹੁਣ ਤਾਂ ਪੂਰਾ ਯੂਕੇ ਚਾਰੇ ਦੇਸ਼ ਵਲਾਇਤ ਜੀ ਆਉਂਦੇ ਨੇ, ਵਲਾਇਤ ਇਹਨੂੰ ਕਹਿੰਦੇ ਆ ਅਸਲ। ਜਿਹੜੇ ਨਾ ਰਿਕਸ਼ੇ ਆ ਉਹ ਇਕੱਲੇ ਆਪਣੇ ਨਹੀਂ ਚੱਲਦੇ, ਇਹਨਾਂ ਦੇਸ਼ਾਂ 'ਚ ਵੀ ਚੱਲਦੇ ਆ। ਇਹ ਰਿਕਸ਼ਾ ਹੈਗਾ, ਇਹੋ ਜਿਹੇ ਰਿਕਸ਼ੇ ਹੁੰਦੇ ਆ ਇੱਥੇ। ਇਲੈਕਟ੍ਰੋਨਿਕ ਹੈ, ਥੋੜ੍ਹਾ ਜਿਹਾ ਸਟੈਂਡਰਡ ਹੈ ਮਤਲਬ ਸਕਾਟਲੈਂਡ ਦੇ ਹਿਸਾਬ ਨਾਲ, ਤੇ ਗੋਰੇ ਵੀ ਰਿਕਸ਼ਾ ਚਲਾਉਂਦੇ ਆ।
ਇਹ ਇਹਦਾ ਐਡਿਨਬਰਗ ਦਾ ਇੱਕ ਹੋਰ ਏਰੀਆ। ਵੈਸੇ ਤੁਹਾਨੂੰ ਦੇਖਣ ਨੂੰ ਸਾਰਾ ਸ਼ਹਿਰ ਇੱਕੋ ਜਿਹਾ ਲੱਗੂਗਾ, ਕਿਉਂਕਿ ਉਹਦਾ ਕਾਰਨ ਇਹ ਹੈ ਇਮਾਰਤਾਂ ਇੱਕੋ ਜਿਹੀਆਂ ਸਾਰੀਆਂ, ਮਤਲਬ ਦੇਖਣ ਨੂੰ, ਪਰ ਏਰੀਆ ਅਲੱਗ-ਅਲੱਗ ਆ ਇਹ ਸਾਰਾ। ਪਰ ਜਿਹੜੀ ਵੀ ਗਲੀ 'ਚ ਤੁਸੀਂ ਜਾਓਗੇ, ਜਿੱਥੇ ਵੀ ਜਾਓਗੇ, ਸਾਰੇ ਪਾਸੇ ਤੁਹਾਨੂੰ ਇਹੀ ਕੁਝ ਦੇਖਣਾਗਾ ਸ਼ਹਿਰ ਦਾ।
ਐਂ ਜੀ ਕਰੀ ਜਾਊਗਾ ਵੀ ਇੱਥੇ ਵੀ ਫੋਟੋ ਖਿੱਚ ਲਈ, ਇੱਥੇ ਵੀ ਖਿੱਚ ਲਈ, ਹੈ ਨਾ।
ਹਾਂਜੀ, ਇਹ ਦੇਖੋ ਇਧਰਲੇ ਪਾਸੇ ਨੂੰ ਸਾਰੀਆਂ ਗਲੀਆਂ ਇੱਕੋ ਜਿਹੀਆਂ ਹੋਈਆਂ, ਉੱਪਰ ਨੀਵੇਂ ਪਹਾੜਾਂ ਕਰਕੇ ਉੱਚਾ ਨੀਵਾਂ ਉੱਚਾ ਨੀਵਾਂ।
ਵਾਓ,
ਸ਼ਹਿਰ ਦਾ ਆਹ ਹਿੱਸਾ ਦੇਖੇ ਬਿਨਾਂ ਵੀ ਵਲੌਗ ਅਧੂਰਾ ਹੀ ਸੀਗਾ ਆਪਣਾ ਇਹ। ਤੇ ਇਹ ਐਂ ਲੱਗਦਾ ਜਿਵੇਂ ਵੈਨਸ ਆ ਗਏ ਹੋਈ, ਇਟਲੀ ਆ ਗਏ ਹੋਈ। ਇੱਥੇ ਸਾਰੀ ਕਲਰਫੁੱਲ ਬਿਲਡਿੰਗਸ ਨੇਗੀਆਂ। ਇਹ ਵੀ ਮੇਨ ਟੂਰਿਸਟ ਅਟਰੈਕਸ਼ਨ ਹੈ, ਲੋਕ ਇੱਥੇ ਬਹੁਤ ਜ਼ਿਆਦਾ ਆਉਂਦੇ ਆ। ਜਿਹੜੀ ਵਿਕਟੋਰੀਆ ਸਟਰੀਟ ਹੈ ਉਹਦਾ ਹੀ ਹਿੱਸਾ ਇਹ। ਤੇ ਜਿਵੇਂ ਇਟਲੀ ਜ਼ਿਆਦਾ ਦੇਖਦੇ ਸੀ ਅਸੀਂ, ਐ ਕਲਰਫੁੱਲ ਘਰ ਹੈ ਨਾ, ਤੇ ਇੱਥੇ ਵੀ ਸਾਰਾ ਇਹ ਬਿਲਡਿੰਗਸ ਥੋੜ੍ਹੀਆਂ ਹੀ ਆ, ਇਮਾਰਤਾਂ ਜਿਹੜੀਆਂ ਹੈਗੀਆਂ, ਪਰ ਇਹਨਾਂ ਨੂੰ ਸਾਰਿਆਂ ਨੂੰ ਐ ਕਲਰਫੁੱਲ ਕੀਤਾ ਹੈਗਾ। ਬਾਕੀ ਜਿਵੇਂ ਤੁਸੀਂ ਦੇਖਿਆ ਹੈਗਾ, ਸਾਰਾ ਜ਼ਿਆਦਾਤਰ ਨੂੰ ਪੁਰਾਣਾ ਪੁਰਾਣੀ ਦਿਖੂ ਪੂਰਾ ਇਹ ਸ਼ਹਿਰ। ਇਹ ਸ਼ਹਿਰ ਦਾ ਨਾ ਜਿਹੜਾ ਨਵਾਂ ਹਿੱਸਾ ਉਹ ਵੀ ਬਹੁਤ ਸੋਹਣਾ ਹੈਗਾ, ਤੇ ਪੁਰਾਣਾ ਤਾਂ ਜਿਵੇਂ ਤੁਹਾਨੂੰ ਪਹਿਲਾਂ ਦਿਖਾਈ ਹੈ, ਪੁਰਾਣੇ ਵਾਲਾ ਤਾਂ ਵਧੀਆ ਹੀ ਸੀਗਾ। ਨਵੇਂ 'ਚ ਵੀ ਕਾਫੀ ਕੈਫੇ, ਵਧੀਆ ਰੈਸਟੋਰੈਂਟ, ਹੋਰ ਸੋਹਣੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ। ਆਹ ਦੇਖੋ, ਇਹ ਉੱਚ ਸ਼ੇਰ ਹਾਲ। ਇਹ ਕੀ ਆ ਖੁਸ਼ੀ? ਮਾਲ ਮੂਲ ਦਾ ਨਹੀਂ ਕਿਤੇ,
ਕੀ ਪਤਾ।
ਪਤਾ ਨਹੀਂ ਕੀ ਆ। ਗੂਗਲ ਤੇ ਵੈਸੇ ਇਹਦੇ ਬਾਰੇ ਅਸੀਂ ਦੇਖਿਆ ਨਹੀਂ ਸੀਗਾ ਵੀ ਇਹ ਵੀ ਆ ਕੁਛ, ਜਾਂ ਜ਼ਿਆਦਾ ਮਸ਼ਹੂਰ ਨਹੀਂ ਹੋਣਾ। ਹਾਂਜੀ, ਵੈਸੇ ਹੋਣਾ। ਮੀਂਹ ਨਾ ਪਹਿਲਾਂ ਨਾਲੋਂ ਤੇਜ਼ ਹੋਈ ਜਾਂਦਾ, ਘੱਟ ਨਹੀਂ ਹੋ ਰਿਹਾ।
ਰਿਪਨ, ਉਹ ਸਿਨੇਮਾ ਕਾ ਸਿਨੇਮਾ ਹਾਲ ਆ ਇਹ
ਸਿਨੇਮਾ ਸਿਨੇਮਾ ਹਾਲ ਆ ਜੀ, ਇਹੋ ਜਿਹੇ ਸਿਨੇਮੇ ਹੁੰਦੇ ਆ ਇਹਨਾਂ ਦੇ, ਮੈਨੂੰ ਵੀ ਲੱਗਦਾ ਸਿਨੇਮੇ, ਹਾਂ, ਜਾਂ ਥੀਏਟਰ ਆ।
I think, if I'm not wrong.
ਉਹ ਦੇਖੋ ਪੋਸਟਰ ਲੱਗੇ ਪਏ ਆ ਨਾ ਸਾਹਮਣੇ, ਦੇਖੋ ਪੋਸਟਰ ਲੱਗੇ ਹੋਏ ਆ, ਮੇਬੀ ਸਿਨੇਮਾ ਹੀ ਹੋਵੇ।
Yeah, ਸਿਨੇਮਾ ਹੀ ਆ, ਦੇਖੋ ਨਾਈਟ ਮੂਵੀਜ਼,
ਹਾਂਜੀ, ਇਹ night at movies, live in concert.
concert ਹੁੰਦੇ ਆ ਨਾ।
ਜਿਹੜੇ ਆਪਣੇ ਸਿੰਗਰ ਗਾਉਣ ਆਉਂਦੇ ਨੇ, ਇਹੋ ਜਿਹਿਆਂ ਚ ਗਾਉਣ ਆਉਂਦੇ ਹੁੰਦੇ ਆ। ਇਹ ਵੀ ਹਾਲ ਇਹ ਮਿਲ ਜਾਂਦੇ ਹੁੰਦੇ ਆ, ਵੱਡੇ ਵੱਡੇ ਹਾਲ ਵੀ ਹੁੰਦੇ ਵੈਸੇ। ਇੰਡੀਅਨ ਰੈਸਟੋਰੈਂਟ ਇੱਥੇ ਇੰਨੇ ਜ਼ਿਆਦਾ, ਆਨੰਦੂਜ਼ ਆਪਣਾ ਇਹ ਵੀ ਇੰਡੀ, ਮੈਂ ਕਿਤੇ ਇੰਡੀਆ ਯਾਰ, ਇੰਡੀਆ 'ਚ ਵੀ ਦੇਖਿਆ ਮੈਂ ਇਹ।
ਇੰਡੀਅਨ ਨਹੀਂ ਹੈਗਾ, ਨਾਂਦੋਸ। ਨੋ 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 ਨੋ, ਨਾਂਦੋਸ।
ਅੱਛਾ, ਇੰਡੀਆ 'ਚ ਵੀ ਬਾਹਰ ਦਾ ਹੈ।
ਹਾਂਜੀ,
ਓਕੇ, ਮੈਂ ਕਿਤੇ ਇੰਡੀਅਨ ਆਪਣਾ ਇਹ।
ਪਤਾ ਨਹੀਂ ਆਸਟ੍ਰੇਲੀਅਨ ਆ, ਪਤਾ ਨਹੀਂ ਨਿਊਜ਼ੀ, ਪਰ ਮੈਂ ਨਿਊਜ਼ੀਲੈਂਡ ਵੱਧ ਸੁਣਿਆ ਇਹਨੂੰ।
ਅੱਛਾ, ਨਿਊਜ਼ੀਲੈਂਡ ਦਾ ਪਤਾ ਨਹੀਂ ਜੀ ਕਿੱਥੋਂ ਦਾ ਹੈਗਾ, ਪਰ ਇਹ ਅਸੀਂ ਇੰਡੀਆ 'ਚ ਵੀ ਦੇਖਿਆ, ਬਾਹਰ ਇੱਧਰ ਕਾਫੀ, ਇੰਗਲੈਂਡ ਯੂਕੇ 'ਚ ਤਾਂ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲੂਗਾ।
ਹਾਂਜੀ, ਪਤਾ ਨਹੀਂ, ਆਮ not sure. ਬਾਹਰਲੀ ਫਰੈਂਚਾਈਜ਼ ਆ ਕੋਈ।
ਹਾਂਜੀ, ਐਂਬੂਲੈਂਸ ਨੂੰ ਦੇਖ ਲਓ, ਰਾਹ ਛੱਡ ਦੇ।
ਇੱਥੇ ਮੰਤਰੀਆਂ ਨੂੰ ਕੋਈ ਇੰਪੋਰਟੈਂਸ ਨਹੀਂ ਦਿੰਦਾ ਜਿੰਨੀ ਐਂਬੂਲੈਂਸ ਨੂੰ ਤੇ ਪੁਲਿਸ ਨੂੰ ਮਿਲਦੀ ਹੈ। ਜੇ ਪੁਲਿਸ ਨੇ ਇੱਕ ਵਾਰ ਤੁਹਾਨੂੰ ਲਾਈਟਾਂ ਮਾਰਤੀਆਂ ਨਾ, ਤਾਂ ਤੁਹਾਨੂੰ ਰੁਕਣਾ ਹੀ ਪੈਣਾ, ਤੁਸੀਂ ਜਿਹੜੇ ਮਰਜ਼ੀ ਹੋ। ਮੀਂਹ ਲੱਗ ਰਿਹਾ ਖੁਸ਼ੀ? ਬਸ ਕੋਈ ਨਹੀਂ, ਰੁਕਦੇ ਆ ਫਿਰ ਆਪਾਂ। ਲਿਫਾਫਾ ਰੱਖ ਲਓ, ਨਹੀਂ ਤੁਸੀਂ ਵੀ ਕੋਈ। ਆਹ ਕੀਤਾ ਨਾ ਸਿੱਧਾ ਪੰਜਾਬੀਆਂ ਵਾਲਾ ਕੰਮ, ਸਿੱਧੀ ਸਾਦੀ ਜੱਟੀ। ਗੋਰੀਆਂ ਵੀ ਲਿਫਾਫੇ ਲਈ ਫਿਰਦੀਆਂ ਸਿਰ ਤੇ
ਆਪਣੇ ਬਾਪ ਆਪਣੇ ਬਾਪੂ ਜੀ ਹੋਰੀ ਇਹੀ ਕਰਦੇ ਹੁੰਦੇ ਸੀ ਨਾ।
ਬੋਰੀ। ਆਪਣੇ ਬਾਪੂ ਹੁਣੀ ਰੇਹ ਵਾਲੀ ਬੋਰੀ ਧਰ ਲੈਂਦੇ ਸੀ ਪਹਿਲਾਂ ਖੇਤਾਂ 'ਚ ਜਾਂਦੇ, ਛੋਟੇ ਹੁੰਦੇ ਦੇਖਦੇ ਹੁੰਦੇ।
ਹਾਂ, ਜਦੋਂ ਸਾਈਕਲਾਂ ਤੇ ਜਾਂ ਮੋਟਰਸਾਈਕਲਾਂ ਤੇ ਖੇਤ ਦਾ ਗੇੜਾ ਮਾਰ।
ਹਾਂਜੀ, ਭੰਗੜੇ ਪਾਉਂਦੇ ਆ ਵੀ ਮੀਂਹ 'ਚ।
ਆਸ ਦਾਣਾ ਲਿਫਾਫਾ ਲਈ ਫਿਰਦੀ ਆ।
ਮੈਨੂੰ ਲੱਗਦਾ ਵੀ ਹੋਰ ਕੁਝ ਬਹੁਤਾ ਘੁੰਮਿਆ ਨਹੀਂ ਜਾਣਾ ਹੁਣ, ਕਿਉਂਕਿ ਮੀਂਹ ਦੀ ਹੋਰ ਵਧਣ ਦੀ ਸੰਭਾਵਨਾ, ਵੈਦਰ ਵੀ ਦੇਖਿਆ ਸੀ ਤੇ ਕਾਫੀ ਜ਼ਿਆਦਾ ਖਰਾਬ ਹੈਗਾ। ਅਗਲੇ ਅੱਧੇ ਘੰਟੇ ਤੱਕ ਮਤਲਬ ਹੋਰ ਵੀ ਤੇਜ਼ ਮੀਂਹ ਆਊਗਾ। ਸੋ ਅਸੀਂ ਹੁਣ ਨਿਕਲਦੇ ਇੱਥੋਂ ਵਾਪਸ। ਅੱਜ ਦਾ ਵਲੌਗ ਆਪਣਾ ਇੱਥੇ ਕਰਦੇ ਹਾਂ ਐਡਿਨਬਰਗ ਦਾ ਸਮਾਪਤ, ਤੇ ਆਪਾਂ ਮਿਲਦੇ ਹਾਂ ਫਿਰ ਸਕਾਟਲੈਂਡ ਤੋਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।